Lok Point News ਦੀ ਖਾਸ ਪੇਸ਼ਕਸ਼ ਸਿਆਸੀ ਅਨੁਵਾਦ ਲੈ ਕੇ ਮੈਂ ਹਰਿੰਦਰ ਬਾਜਵਾ ਤੁਹਾਡੇ 'ਚ ਹਾਜ਼ਰ ਹਾਂ। ਕਾਂਗਰਸ ਦਾ ਭੰਬਲ ਭੂਸਾ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਕਾਂਗਰਸ ਦੀਆਂ ਹਰ ਰੋਜ਼ ਮੀਟਿੰਗਾਂ ਹੋ ਰਹੀਆਂ ਨੇ। ਤੁਹਾਨੂੰ ਸਵੇਰੇ ਖਬਰ ਦਿੱਤੀ ਸੀ ਬਈ ਟਿਕਟਾਂ ਪੱਕੀਆਂ ਕਰ ਲਈਆਂ ਗਈਆਂ ਨੇ, ਆਹ ਬੰਦੇ ਚੋਣ ਮੈਦਾਨ 'ਚ ਆਉਣਗੇ। ਸ਼ਾਮ ਢਲਦਿਆਂ ਢਲਦਿਆਂ ਕਾਂਗਰਸ ਦੀ ਸਿਆਸਤ ਨੇ ਕਿਹੜਾ ਰੁੱਖ ਲੈ ਲਿਆ, ਇਹਦੀ ਹੁਣ ਗੱਲ ਕਰਦੇ ਹਾਂ। ਕਾਂਗਰਸ ਲਗਾਤਾਰ ਟਿਕਟਾਂ ਨੂੰ ਲੈ ਕੇ ਕਸ਼ਮਕਸ਼ ਦੇ ਨਾਲ ਜੂਝ ਰਹੀ ਹੈ। ਤਿੰਨ ਚਾਰ ਖਬਰਾਂ ਨੇ ਕਾਂਗਰਸ ਦੀ ਲਿਸਟ ਨੂੰ ਲੈ ਕੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੂਤਰ ਦੱਸਦੇ ਆ ਕਿ ਕਾਂਗਰਸ ਜਿਹੜੀ ਆ ਉਹ ਬਠਿੰਡੇ ਤੋਂ ਸੀਟ ਬਦਲ ਸਕਦੀ ਹੈ। ਸੀਟ ਕਿਹਨੂੰ ਦਿੱਤੀ ਜਾ ਸਕਦੀ ਹੈ, ਇਹ ਹੁਣ ਸਭ ਤੋਂ ਵੱਡਾ ਸਵਾਲ ਹੈ। ਕਿ ਵਾਕਈ ਜਿਹੜਾ ਹੈ ਕਾਂਗਰਸ ਸੀਟ ਬਦਲਣ ਜਾ ਰਹੀ ਹੈ, ਕਿ ਵਾਕਈ ਅਜਿਹਾ ਕੁਝ ਵਾਪਰਨ ਜਾ ਰਿਹਾ? ਤਾਂ ਇਸ ਸਵਾਲ ਦਾ ਜਵਾਬ ਦਾ ਜਿਹੜਾ ਤਲਾਸ਼ ਆ ਉਹ ਇੱਥੇ ਜਾ ਕੇ ਮੁੱਕਦੀ ਹੈ ਕਿ ਕੱਲ੍ਹ ਨੂੰ ਪਿੰਡ ਮੂਸਾ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ, ਇੱਕ ਇਕੱਠ ਕਹਿ ਲਈਏ, ਇਕੱਠ ਰੱਖਿਆ ਗਿਆ ਹੈ ਤੇ ਉਸ ਇਕੱਠ ਨੂੰ ਦੇਖਦਿਆਂ ਹੋਇਆਂ ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਿੱਧੂ ਮੂਸੇਵਾਲੇ ਦੇ ਪਿਤਾ ਦੇ ਮਾਮਲੇ ਵਿੱਚ ਪਹਿਲਾਂ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਚੀਜ਼ ਕਲੀਅਰ ਕਰ ਦਵਾਂ। ਕਾਂਗਰਸ ਪਾਰਟੀ ਦੇ ਅੰਦਰ ਟਿਕਟਾਂ ਦੀ ਜਦੋਂ ਵੰਡ ਦਾ ਮਸਲਾ ਚੱਲ ਰਿਹਾ ਸੀ, ਪਹਿਲੀ ਸੂਚੀ ਆਉਣ ਦਾ, ਤਾਂ ਉਦੋਂ ਇਹ ਚਰਚਾ ਸੀ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਜਿਹੜੇ ਆ ਉਹ ਕਾਂਗਰਸ ਦੀ ਟਿਕਟ ਤੇ ਚੋਣ ਮੈਦਾਨ 'ਚ ਆ ਸਕਦੇ ਆ। ਫਿਰ ਚਰਚਾ ਚੱਲੀ ਕਿ ਚਲੋ ਟਿਕਟ ਨਹੀਂ ਲੈਣਗੇ, ਆਜ਼ਾਦ ਆ ਜਾਣਗੇ ਤੇ ਕਾਂਗਰਸ ਆਪਣਾ ਕੈਂਡੀਡੇਟ ਨਾ ਦੇ ਕੇ ਉਹਨਾਂ ਨੂੰ ਮਦਦ ਕਰੇਗੀ। ਬਾਅਦ 'ਚ ਟਿਕਟ ਅਨਾਉਂਸ ਹੋਈਆਂ ਤੇ ਟਿਕਟਾਂ ਦੇ ਵਿੱਚ ਦੇਖਿਆ ਗਿਆ ਬਈ ਜੀਤ ਮਹਿੰਦਰ ਸਿੰਘ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਬਣ ਗਏ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਆਪਣੇ ਨਜ਼ਦੀਕੀਆਂ ਦੇ ਕੋਲ ਇਸ ਗੱਲ ਦਾ ਰੋਸਾ ਜ਼ਾਹਰ ਕੀਤਾ। ਉਹ ਗੁੱਸੇ ਹੈ ਇਸ ਗੱਲੋਂ ਕਾਂਗਰਸ ਦੇ ਨਾਲ, ਖਾਸ ਕਰਕੇ ਰਾਜਾ ਵੜਿੰਗ ਦੇ ਨਾਲ। ਰਾਜਾ ਵੜਿੰਗ ਨੇ ਆਪਣੀ ਪਤਨੀ ਬੀਬਾ ਅੰਮ੍ਰਿਤ ਵੜਿੰਗ ਦੀ ਜਿਹੜੀ ਹੈ ਉਹ ਦਾਅਵੇਦਾਰੀ ਵਾਪਸ ਲੈ ਲਈ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਕਹਿਣਾ ਹੈ ਕਿ ਭਾਈ ਜੇ ਉਹਦੀ ਦਾਅਵੇਦਾਰੀ ਵਾਪਸ ਲੈ ਲਈ ਸੀ ਤਾਂ ਮੇਰਾ ਨਾਂ ਅੱਗੇ ਵਧਾ ਦਿੰਦੇ। ਤਾਂ ਇਹ ਇੱਕ ਉਹਨਾਂ ਦਾ ਰੋਸਾ ਹੈ। ਹੁਣ ਉਹ ਰੋਸਾ ਜਿਹੜਾ ਇੱਥੋਂ ਤੱਕ ਵੱਧ ਗਿਆ ਕਿ ਉਹਨਾਂ ਨੇ ਇਕੱਠ ਰੱਖ ਲਿਆ। ਇਕੱਠ ਤੋਂ ਬਾਅਦ ਕੀ ਸਥਿਤੀ ਬਣਦੀ ਹੈ, ਬਾਅਦ ਦੀ ਗੱਲ ਹੈ, ਪਰ ਉਸ ਤੋਂ ਪਹਿਲਾਂ ਕਾਂਗਰਸ ਨੇ ਜਿਹੜਾ ਮਿਸ਼ਨ ਸ਼ੁਰੂ ਕਰ ਦਿੱਤਾ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਨਾਉਣ ਦਾ। ਹੁਣ ਮਨਾਇਆ ਇਸ ਕਰਕੇ ਜਾਣਾ ਵੀ ਅਸੀਂ ਤੁਹਾਨੂੰ ਖੜਾ ਕਰ ਦਿੰਨੇ ਆ ਜਾਂ ਤੁਹਾਡੀ ਮਦਦ ਕਰ ਦਿੰਨੇ ਆ, ਤੁਸੀਂ ਆਜ਼ਾਦ ਲੜ ਲਓ। ਇਸ ਲਈ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਡਿਊਟੀ ਲੱਗ ਗਈ ਤੇ ਉਹ ਕੱਲ੍ਹ ਨੂੰ ਪਿੰਡ ਮੂਸੇ ਪਹੁੰਚ ਰਹੇ ਆ। ਉਸ ਤੋਂ ਬਾਅਦ ਸਥਿਤੀਆਂ ਸਪਸ਼ਟ ਹੋਣਗੀਆਂ ਕਿ ਉਹ ਇਸ ਕਰਕੇ ਮਨਾਉਣ ਜਾ ਰਹੇ ਆ ਵੀ ਤੁਸੀਂ ਲੜ ਲਓ ਬਾਪੂ ਜੀ, ਤੁਸੀਂ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਇੱਕ ਇਹ ਗੱਲ ਜਿਹੜੀ ਆ ਉਹ ਚਰਚਾ 'ਚ ਆ। ਤਾਂ ਜੇਕਰ ਇਹ ਗੱਲ ਹੁੰਦੀ ਹੈ ਤਾਂ ਜੀਤ ਮਹਿੰਦਰ ਦੀ ਟਿਕਟ ਵਾਪਸ ਹੋਵੇਗੀ। ਦੂਜੀ ਗੱਲ ਇਹ ਹੈ ਕਿ ਵੀ ਮਨਾਉਣ ਜਾ ਰਹੇ ਨੇ ਕਿ ਤੁਸੀਂ ਸਾਡੀ ਕੇਂਦਰ 'ਚ ਸਰਕਾਰ ਆ ਜਾਣੀ ਹੈ, ਅਸੀਂ ਤੁਹਾਨੂੰ ਹਰ ਤਰ੍ਹਾਂ ਨਾਲ ਮਦਦ ਕਰਾਂਗੇ ਜਸਟਿਸ ਲੈਣ ਦੇ ਵਿੱਚ, ਤੇ ਤੁਸੀਂ ਚੋਣ ਨਾ ਲੜੋ ਤੇ ਜੀਤ ਮਹਿੰਦਰ ਦੀ ਹਮਾਇਤ ਕਰੋ। ਇਹ ਦੂਜੀ ਸਥਿਤੀ ਆ ਜਿਹਦੇ ਚਾਂਸ ਬਿਲਕੁਲ ਘੱਟ ਨਜ਼ਰ ਆਉਂਦੇ ਆ। ਫਿਲਹਾਲ ਅਜਿਹਾ ਸਿੱਧੂ ਮੂਸੇਵਾਲਾ ਦੇ ਸਮਰਥਕ ਨਹੀਂ ਮੰਨਦੇ। ਦੂਜੀ ਗੱਲ ਇਹ ਹੈ ਕਿ ਕਾਂਗਰਸ ਆਪਣੇ ਅੰਦਰੂਨੀ ਕਲੇਸ਼ 'ਚ ਬਹੁਤ ਉਲਝੀ ਹੋਈ ਹੈ। ਦੋ ਵੱਡੇ ਆਗੂ ਜਿਹੜੇ ਰੋਜ਼ ਹਾਈ ਕਮਾਂਡ ਦੀਆਂ ਮੀਟਿੰਗਾਂ 'ਚ ਸ਼ਾਮਲ ਹੁੰਦੇ ਨੇ, ਉਹ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਨੇ। ਇਹ ਦੋਵੇਂ ਆਗੂ ਇੱਕ ਮਿੱਕ ਹੋ ਗਏ ਨੇ ਆਪਣਾ ਰਾਹ 2027 ਦਾ ਸਾਫ਼ ਕਰਨ ਲਈ। ਕਾਂਗਰਸ ਦੇ ਅੰਦਰ ਇਹ 2024 ਦੀਆਂ ਚੋਣਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ ਜਿੰਨੀ ਅਹਿਮੀਅਤ ਰਾਹੁਲ ਗਾਂਧੀ ਦੇ ਰਹੇ ਨੇ ਜਾਂ ਕਾਂਗਰਸ ਦੀ ਟੌਪ ਦੀ ਲੀਡਰਸ਼ਿਪ ਦੇ ਰਹੀ ਹੈ ਜਾਂ ਪੂਰੇ ਭਾਰਤ ਦੇ ਅੰਦਰ ਇਹ ਚੀਜ਼ ਸਮਝੀ ਜਾ ਰਹੀ ਹੈ। ਪਰ ਪੰਜਾਬ ਦੇ ਆਗੂਆਂ ਲਈ 2027 ਜ਼ਿਆਦਾ ਅਹਿਮ ਹੈ ਬਜਾਏ ਇਸ ਦੇ ਕਿ ਉਹ 2024 ਤੇ ਧਿਆਨ ਕੇਂਦਰਿਤ ਕਰਨ। ਇਸ ਕਰਕੇ ਰਾਜਾ ਵੜਿੰਗ, ਸੂਤਰ ਦੱਸਦੇ ਆ ਕਿ ਪ੍ਰਤਾਪ ਸਿੰਘ ਬਾਜਵਾ ਦੋਵੇਂ ਜਾਣੇ ਆਪਣਾ ਰਾਹ ਪੱਧਰਾ ਕਰਨ ਲੱਗੇ ਹੋਏ ਨੇ। ਉੱਥੇ ਜਾ ਕੇ ਕਹਿ ਦਿੰਦੇ ਨੇ ਮੀਟਿੰਗ ਦੇ ਵਿੱਚ ਵੀ ਆਹ ਤਕੜਾ ਆਗੂ ਹੈ, ਇਹਨੂੰ ਟਿਕਟ ਦੇ ਦਿਓ। ਨਾਂ ਚੱਲਿਆ ਸੁਖਜਿੰਦਰ ਰੰਧਾਵਾ ਦਾ। ਸੁਖਜਿੰਦਰ ਰੰਧਾਵਾ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ। ਤ੍ਰਿਪਤਇੰਦਰ ਬਾਜਵਾ ਨੂੰ ਲਗਭਗ ਨਾਂ ਤੈਅ ਕਰ ਲਿਆ ਗਿਆ ਸੀ। ਫਿਰ ਕਹਿੰਦੇ ਕਿ ਬਾਜਵਾ ਹੋਰਾਂ ਨੇ ਨਾਂ ਪੁਸ਼ ਕਰਤਾ ਰੰਧਾਵੇ ਹੋਰਾਂ ਦਾ ਕਿ ਬਈ ਰੰਧਾਵਾ ਉਪ ਮੁੱਖ ਮੰਤਰੀ ਵੀ ਰਿਹਾ, ਜਾਣੀ ਕਿ ਮੁੱਖ ਮੰਤਰੀ ਵਾਲੀ ਕੁਰਸੀ ਤੋਂ ਇੰਨਾ ਕੁ ਪਿੱਛੇ ਰਹਿ ਗਏ। ਲੱਡੂ ਤਾਂ ਉਹਨਾਂ ਨੇ ਵੰਡਤੇ ਸੀ। ਉਸ ਸਮੇਂ ਕਿਸੇ ਹੋਰ ਅਦਾਰੇ 'ਚ ਇਹ ਖਬਰ ਦੇ ਰਿਹਾ ਸੀ ਤਾਂ ਮੈਂ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੁੱਖ ਮੰਤਰੀ ਬਣਾਉਣ ਦਾ ਰਾਹ ਪੱਧਰਾ ਹੋ ਗਿਆ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਣਾ। ਪਰ ਲਗਭਗ ਅੱਧੇ ਪੌਣੇ ਘੰਟੇ ਬਾਅਦ ਇਹ ਖਬਰ ਬਦਲ ਗਈ ਤੇ ਕਹਿ ਲਈਏ ਕਿ ਵੀ ਕੁਰਸੀ ਨੂੰ ਹੱਥ ਲਾ ਕੇ ਜਿਹੜੇ ਆ ਸੁਖਜਿੰਦਰ ਰੰਧਾਵਾ ਵਾਪਸ ਆ ਗਏ ਸੀ। ਇਸ ਕਰਕੇ ਕਿਹਾ ਗਿਆ ਵੀ ਇਹ ਤਾਂ ਬਹੁਤ ਵੱਡੇ ਆਗੂ ਹੈ, ਦਿੱਲੀ ਚਲੇ ਜਾਣਗੇ, ਮੰਤਰੀ ਮੁੰਤਰੀ ਬਣ ਜਾਣਗੇ, ਜੇ ਸਰਕਾਰ ਆ ਗਈ ਸਾਡਾ 2027 ਚ ਰਾਹ ਪੱਧਰਾ ਰਹੂਗਾ। ਪਰ ਅਜਿਹੀ ਸਥਿਤੀ ਲੱਗਦੀ ਨਹੀਂ। ਸੁਖਜਿੰਦਰ ਸਿੰਘ ਰੰਧਾਵਾ ਨੂੰ ਕੇਸੀ ਵੇਣੂਗੋਪਾਲ ਨੇ ਫੋਨ ਕੀਤਾ। ਤੁਸੀਂ ਇਹ ਸਮਝ ਲਓ ਕਿ ਕੇਸੀ ਵੇਣੂਗੋਪਾਲ ਰਾਹੁਲ ਗਾਂਧੀ ਦਾ ਦੂਜਾ ਰੂਪ ਨੇ ਕਾਂਗਰਸ ਦੇ ਅੰਦਰ। ਉਹਨਾਂ ਨੇ ਫੋਨ ਕਰਕੇ ਮਨਾਇਆ, ਪਰ ਅੱਗੋਂ ਦੱਸਦੇ ਨੇ ਕਿ ਸੁਖਜਿੰਦਰ ਰੰਧਾਵਾ ਨੇ ਉਸ ਜੋਸ਼ ਦੇ ਨਾਲ ਹਾਮੀ ਨਹੀਂ ਭਰੀ। ਉਹਨਾਂ ਨੇ ਕਹਿ ਤਾ ਕਿ ਜੇ ਤੁਸੀਂ ਲੜਾਉਣਾ ਹੈ ਤਾਂ ਲੜਾ ਲਓ, ਨਹੀਂ ਲੜਾਉਣਾ ਤਾਂ ਕੋਈ ਚੱਕਰ ਨਹੀਂ, ਪਰ ਮੈਂ ਲੜ ਕੇ ਖੁਸ਼ ਨਹੀਂ। ਇਹ ਸਾਰੀ ਸਥਿਤੀ ਬਣੀ। ਦੂਜਾ ਫੋਨ ਪ੍ਰਗਟ ਸਿੰਘ ਨੂੰ ਕੀਤਾ ਗਿਆ। ਪ੍ਰਗਟ ਸਿੰਘ ਨੂੰ ਇਸ ਗੱਲ ਲਈ ਫੋਨ ਕੀਤਾ ਗਿਆ ਕਿ ਤੁਸੀਂ ਅਨੰਦਪੁਰ ਤੋਂ ਵੀ ਦਾਅਵੇਦਾਰੀ ਠੋਕਦੇ ਹੋ ਤੇ ਲੁਧਿਆਣੇ ਤੋਂ, ਕਿਉਂ ਨਾ ਤੁਹਾਨੂੰ ਖਡੂਰ ਸਾਹਿਬ ਪਹੁੰਚਾ ਦਿੱਤਾ ਜਾਵੇ। ਤਾਂ ਪ੍ਰਗਟ ਸਿੰਘ ਨੇ ਕਿਹਾ ਕਿ ਮੈਂ ਖਡੂਰ ਸਾਹਿਬ ਵਾਲੀ ਬੱਸ 'ਚ ਨਹੀਂ ਚੜ੍ਹਨਾ, ਮੈਨੂੰ ਉੱਥੋਂ ਦੀ ਟਿਕਟ ਨਹੀਂ ਚਾਹੀਦੀ, ਨਾ ਹੀ ਮੇਰਾ ਉੱਥੇ ਕੋਈ ਲੈਣਾ ਦੇਣਾ। ਪ੍ਰਗਟ ਸਿੰਘ ਨੇ ਖੁੱਲ੍ਹੇਆਮ ਜਿਹੜਾ ਕੇਸੀ ਵੇਣੂਗੋਪਾਲ ਨੂੰ ਇਸ ਮਾਮਲੇ ਦੇ ਉੱਤੇ ਜਵਾਬ ਦੇ ਦਿੱਤਾ। ਹੁਣ ਕਾਂਗਰਸ ਦੀ ਸੂਚੀ ਜਿਹੜੀ ਆ ਫਿਰ ਫਸ ਗਈ। ਅੱਜ ਬੜੀਆਂ ਉਮੀਦਾਂ ਸੀ ਕਿ ਕਾਂਗਰਸ ਦੀ ਸੂਚੀ ਆ ਸਕਦੀ ਹੈ, ਪਰ ਹੋਇਆ ਇੰਜ ਨਹੀਂ, ਕਾਂਗਰਸ ਦੀ ਸੂਚੀ ਫਿਰ ਰੁਕ ਗਈ। ਹੁਣ ਤਿੰਨ ਚਾਰ ਨਵੀਆਂ ਸਥਿਤੀਆਂ ਬਣੀਆਂ ਨੇ। ਇੱਕ ਤਾਂ ਇਹ ਹੈ ਕਿ ਖਡੂਰ ਸਾਹਿਬ ਜਿਹੜਾ ਉਹ ਰਾਣਾ ਪਰਿਵਾਰ ਦੇ ਲਈ ਛੱਡ ਦਿੱਤਾ ਗਿਆ ਹੈ ਕਿ ਉਹ ਲੜਨਗੇ। ਅਨੰਦਪੁਰ ਸਾਹਿਬ ਤੋਂ ਵਿਜੇਇੰਦਰ ਸਿੰਗਲਾ ਦਾ ਨਾਮ ਫਾਈਨਲ ਕਰ ਲਿਆ ਗਿਆ। ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਫਿਰ ਚਰਚਾਵਾਂ ਗੋਲਮੋਲ ਹੋਣ ਲੱਗੀਆਂ ਨੇ। ਨਾਂ ਬੇਸ਼ੱਕ ਭਾਰਤ ਭੂਸ਼ਣ ਆਸ਼ੂ ਦਾ ਸਭ ਤੋਂ ਅੱਗੇ ਹੈ। ਕਿਹਾ ਜਾਂਦਾ ਹੈ ਕਿ ਕਾਂਗਰਸ ਦਾ ਇੱਕ ਧੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਫਸਾਉਣ ਨੂੰ ਫਿਰਦਾ ਹੈ। ਕਿੰਨਾ ਕੁ ਫਸ ਪਾਉਂਦੇ ਆ ਤਾਂ ਸਮਾਂ ਦੱਸੂਗਾ। ਮੈਨੂੰ ਇਸ ਦੀ ਉਮੀਦ ਬਹੁਤ ਘੱਟ ਲੱਗਦੀ ਹੈ ਨਿੱਜੀ ਤੌਰ ਦੇ ਉੱਤੇ। ਫਿਰ ਇੱਕ ਗੱਲ ਇਹ ਸਾਹਮਣੇ ਆਈ ਕਿ ਕਾਂਗਰਸ ਇਸ ਮਾਮਲੇ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਕਾਂਗਰਸ ਇਸ ਸਮੇਂ ਉਲਝ ਗਈ। ਕਾਂਗਰਸ ਇੰਨੀ ਕੁ ਜ਼ਿਆਦਾ ਆਪਣੀਆਂ ਪੰਜ ਸੀਟਾਂ ਨੂੰ ਲੈ ਕੇ ਉਲਝ ਗਈ ਕਿ ਇੱਕ ਤਾਣੀ ਖੋਲ੍ਹਣ ਦੀ ਕੋਸ਼ਿਸ਼ ਕਰਦੀ ਹੈ, ਦੂਜੀ ਤਾਣੀ ਉਲਝ ਜਾਂਦੀ ਹੈ, ਤੀਜੀ ਖੋਲ੍ਹਣ ਦੀ ਕੋਸ਼ਿਸ਼ ਕਰਦੀ ਹੈ, ਪੰਜਵੀਂ ਉਲਝ ਜਾਂਦੀ ਹੈ। ਇਹ ਉਲਝੀਆਂ ਤਾਣੀਆਂ ਕਦੋਂ ਸੁਲਝਣਗੀਆਂ, ਇਹਦਾ ਹੁਣ ਸਮਾਂ ਜਿਹੜਾ ਦਿਨੋਂ ਦਿਨ ਲੰਘਦਾ ਜਾ ਰਿਹਾ ਹੈ। ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਕਾਂਗਰਸ ਦੀਆਂ ਗੁਰਦਾਸਪੁਰ, ਲੁਧਿਆਣਾ, ਫਿਰੋਜ਼ਪੁਰ ਫਿਰ ਦੁਬਾਰਾ ਫਸ ਗਈਆਂ ਨੇ ਤੇ ਬਠਿੰਡੇ ਨੂੰ ਲੈ ਕੇ ਨਵੀਂ ਸਥਿਤੀ ਇਹ ਬਣ ਗਈ ਹੈ ਕਿ ਸ਼ਾਇਦ ਜਿਹੜਾ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਲਿਆਂਦਾ ਜਾਵੇ ਜਾਂ ਮਨਾਇਆ ਜਾਵੇ, ਫਿਰ ਜੀਤ ਮਹਿੰਦਰ ਦੀ ਟਿਕਟ ਵਾਪਸ ਹੋਊਗੀ, ਫਿਰ ਨਵਾਂ ਖਲਾਰਾ ਪਊਗਾ, ਉਹ ਚਲੋ ਸਮਾਂ ਦੱਸੂਗਾ। ਪਰ ਤੁਹਾਨੂੰ ਕੀ ਲੱਗਦਾ ਕਿ ਸਿੱਧੂ ਮੂਸੇਵਾਲੇ ਨੂੰ ਕਾਂਗਰਸ ਕਿਹੜੀ ਗੱਲੋਂ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਕੀ ਲੱਗਦਾ ਤੁਹਾਨੂੰ, ਤੁਹਾਡੀ ਸਮਝ ਕੀ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ, ਪਰ ਬੜੇ ਸੁਲਝੇ ਤੇ ਆਦਰ ਵਾਲੇ ਤਰੀਕੇ ਦੇ ਨਾਲ, ਤਾਂ ਜੋ ਕਿਸੇ ਨੂੰ ਠੇਸ ਨਾ ਪਹੁੰਚ ਸਕੇ।